ਅੱਜ ਸਾਡੇ ਕੋਲੇ ਕਸਟਮਰ ਆਏ ਆ ਜੀ ਪਾਕਿਸਤਾਨ ਚੋਂ। ਪਾਕਿਸਤਾਨ ਤੋਂ ਕਸਟਮਰ ਆਏ ਆ, ਬਾਈਆਂ ਨਾਲ ਗੱਲਬਾਤ ਕਰਵਾਉਣੇ ਆ। ਹਾਂਜੀ ਬਾਈ ਜੀ, ਕਿੱਥੋਂ ਆਏ ਹੋ ਜੀ?
ਅਸੀਂ ਜੀ ਪਾਕਿਸਤਾਨ ਦੇ ਬਿਲਕੁਲ ਬਾਰਡਰ ਲਾਈਨ ਤੋਂ ਆਏ ਆ। ਬਿਲਕੁਲ ਬਾਰਡਰ ਸਾਡੇ ਤੋਂ ਦੋ ਕਿਲੋਮੀਟਰ ਆ, ਕੰਡਾਤਾਰ ਬਿਲਕੁਲ ਨੇੜੇ ਆ ਜੀ। ਕਲਾਨੌਰ ਆ, ਸ਼ਹਿਰ ਆ ਸਾਡਾ, ਨਾਨੋਹਾਰਨੀ ਸਾਡਾ ਪਿੰਡ ਆ ਜੀ।
ਬਾਈ ਜੀ, ਇੰਨੀ ਦੂਰੋਂ ਆਏ ਆ, ਬਾਈਆਂ ਨੂੰ ਪੁੱਛਦੇ ਆ ਕਿ ਤੁਹਾਡਾ ਬਾਈ ਜੀ ਫਾਇਦਾ ਹੋਇਆ ਇੱਥੇ ਆਉਣ ਤੇ, ਗੋਰਾ ਟਾਇਲ ਤੇ ਆਉਣ ਤੇ ਜੀ?
ਬਿਲਕੁਲ ਜੀ, ਅਸੀਂ ਇਹਨਾਂ ਦੀਆਂ ਵੀਡੀਓਜ਼ YouTube ਤੇ ਵੇਖੀਆਂ, Instagram ਤੇ ਵੇਖੀਆਂ, ਲੋਕਾਂ ਕੋਲ ਵੀ ਸੁਣਿਆ। ਅਸੀਂ ਕੋਸ਼ਿਸ਼ ਕੀਤੀ, ਸਾਡੇ ਯਾਰ ਦੋਸਤ ਹੀ ਕਾਫੀ ਜਿਨ੍ਹਾਂ ਦੀਆਂ ਖੁਦ ਸ਼ਾਪ ਆ ਟਾਈਲਸ ਦੀਆਂ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਇੱਥੋਂ ਲੋਕਲ ਲੈ ਲਓ, ਏਡੀ ਦੂਰ ਕਿਉਂ ਗਏ ਆ। ਸਿਰਫ ਅਸੀਂ ਇਹੀ ਦੇਖਿਆ YouTube ਤੇ ਵੀ ਵੀ ਇਹਨਾਂ ਦਾ ਰੇਟ ਦਾ ਫਰਕ ਆ, ਹਰ ਇੱਕ ਚੀਜ਼ ਕੁਆਲਿਟੀ ਦਾ ਫਰਕ ਆ, ਵੈਰਾਈਟੀ ਦਾ ਚੈੱਕ ਕੀਤਾ, ਕਾਫੀ ਵੈਰਾਈਟੀ ਮਿਲੀ ਸਾਨੂੰ। ਸੋ ਇਸ ਕਰਕੇ ਅਸੀਂ ਚਾਰ ਪੰਜ ਘੰਟੇ ਦਾ ਸਫ਼ਰ ਕਰਕੇ ਫੇਰ ਪਹੁੰਚੇ ਹਾਂ ਜੀ ਇੱਥੇ।
ਠੀਕ ਹੈ ਜੀ, ਤੁਹਾਨੂੰ ਗਿਫਟ ਮਿਲਿਆ ਜੀ? ਗੋਰਾ ਟਾਇਲ ਜੋ ਗਿਫਟ ਦਿੰਦੇ ਆ ਜੀ?
ਗਿਫਟ ਸਾਨੂੰ ਨਹੀਂ ਜੀ ਮਿਲਿਆ ਅਜੇ ਤੱਕ।
ਉਹ ਨਹੀਂ ਨਹੀਂ ਸਰ, ਗਿਫਟ ਦਿੰਨੇ ਆ ਜੀ। ਲਓ ਜੀ, ਆਹ ਲਓ ਸਰ ਗਿਫਟ ਤੁਹਾਡਾ ਜੀ।
ਵਾਹ ਜੀ ਵਾਹ ਵਾਹ, ਧੰਨਵਾਦ ਜੀ, ਧੰਨਵਾਦ।
ਹਾਂ, ਤੁਸੀਂ ਗਾਹਕਾਂ ਨੂੰ ਕੀ ਕਹਿਣਾ ਚਾਹੋਗੇ ਜੀ, ਜੋ ਸਾਡੇ ਲੱਕੀ ਕਸਟਮਰ ਹਲੇ ਦੇਖ ਰਹੇ ਆ ਸਾਡੀ ਵੀਡੀਓ ਨੂੰ, ਹਲੇ ਆਉਣ ਲਈ ਸੋਚ ਰਹੇ ਆ ਜੀ ਤੁਹਾਡੇ ਏਰੀਆ ਦੇ ਬੰਦੇ, ਤੁਸੀਂ ਕੀ ਕਹੋਗੇ ਜੀ ਉਹਨਾਂ ਨੂੰ, ਕੀ ਕਹਿਣਾ ਚਾਹੋਗੇ ਜੀ?
ਮੈਂ ਤੇ ਇਹੀ ਕਹੂੰਗਾ ਜੀ ਵੀ ਤੁਸੀਂ ਵੀ ਇੱਕ ਵਾਰੀ ਗੇੜਾ ਜ਼ਰੂਰ ਮਾਰੋ ਆਣ ਕੇ। ਅਸੀਂ ਕੇਵਲ ਇਹ ਸੋਚ ਲੈਂਦੇ ਆ ਵੀ ਸਫ਼ਰ ਦੂਰ ਦਾ ਵਾ, ਆਪਾਂ ਲੋਕਲ ਲੈ ਲੈਂਦੇ ਆ। ਜਦੋਂ ਆਪਾਂ ਪੂਰੇ ਕੋਠੀ ਦਾ, ਪੂਰੇ ਪੋਰਸ਼ਨ ਦਾ ਲੈਣਾ, ਫਿਰ ਤੁਸੀਂ ਇੱਥੇ ਆਉਣਾ ਜ਼ਰੂਰ, ਮੇਰੇ ਹਿਸਾਬ ਨਾਲ ਤੁਹਾਨੂੰ ਆਉਣਾ ਚਾਹੀਦਾ। ਇੱਥੇ ਕੁਆਲਿਟੀ ਵਾਈਜ਼, ਰੇਟ ਵਾਈਜ਼ ਪੂਰੇ ਖੁਸ਼ ਹਾਂ ਜੀ ਆਪਾਂ। ਤੁਸੀਂ
ਅੱਜ ਅਸੀਂ ਇਹੀ ਇਹ ਟਾਇਲ ਦਾ ਰੇਟ ਲਵਾ ਕੇ ਵੇਖਿਆ ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਬਟਾਲੇ ਤੋਂ, ਸਾਨੂੰ ਉਹ ਦੋ ਸਵਾ ਦੋ ਲੱਖ ਦਾ ਮਿਲਦਾ ਸੀ, ਜਿਹੜਾ ਅਸੀਂ ਤੋਂ ਸਵਾ ਲੱਖ ਦਾ ਲੈ ਕੇ ਚੱਲੇ ਆ।
ਹਾਂ, ਬਹੁਤ ਧੰਨਵਾਦ,
ਅਸੀਂ ਭਰਾਵਾਂ ਦਾ ਬਹੁਤ ਇਹ, ਧੰਨਵਾਦ
ਨਹੀਂ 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 ਨਹੀਂ,
ਬਹੁਤ
ਕਰਦੇ ਹਾਂ।
ਅਸੀਂ ਬਹੁਤ ਬਹੁਤ ਬਾਈਆਂ ਦਾ ਧੰਨਵਾਦ ਕਰਦੇ ਆ ਕਿ ਸਾਡੇ ਇੰਨੀ ਆਸ ਤੱਕ ਕੇ ਸਾਡੇ ਕੋਲੋਂ ਆਉਂਦੇ ਆ ਜੀ।
ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਕਰਦੇ ਆ। ਤੁਸੀਂ ਵੀ ਨਾ ਰਹਿ ਜਿਓ ਬਾਈ ਜੀ, ਜਰੂਰ ਆਇਓ।